चरणों में यही बेनती है, पल पल छिन छिन रहे ध्यान तुम्हारे चरणों में। जी बाबा।
ਪੰਜਾਬ ਦੇ ਜ਼ਿਲ੍ਹਾ ਮਾਨਸਾ ਦੇ ਹਲਕੇ ਸਰਦੂਲਗੜ੍ਹ ਦੇ ਪਿੰਡ ਹੀਰਕੇ ਵਾਸੀ ਰਤਨ ਚੰਦ ਇੰਸਾਂ ਪੁੱਤਰ ਅਮਰਨਾਥ ਇੰਸਾਂ ਆਪਣੀ ਸਵਾਸਾ ਰੂਪੀ ਪੂੰਜੀ ਪੂਰੀ ਕਰਕੇ ਸੱਚਖੰਡ ਜਾ ਬਿਰਾਜੇ ਹਨ। ਰਤਨ ਚੰਦ ਇੰਸਾਂ ਦੇ ਦੇਹਾਂਤ ਉਪਰੰਤ ਪਰਿਵਾਰਕ ਮੈਂਬਰਾਂ ਨੇ ਉਹਨਾਂ ਵੱਲੋਂ ਜਿਉਂਦੇ ਜੀ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਸਿੱਖਿਆ ਉੱਤੇ ਅਮਲ ਕਰਦਿਆਂ ਹੋਇਆਂ ਮੌਤ ਉਪਰੰਤ ਸਰੀਰ ਦਾਨ ਦੇ ਕੀਤੇ ਪ੍ਰਣ ਨੂੰ ਪੂਰਾ ਕਰਦਿਆਂ ਮ੍ਰਿਤਕ ਦੇਹ ਨੂੰ ਮੈਡੀਕਲ ਖੋਜ ਲਈ ਦਾਨ ਕੀਤਾ ਹੈ। ਸਰੀਰਦਾਨੀ ਰਤਨ ਇੰਸਾਂ sachkahoon ਮੁੱਖ ਦਫ਼ਤਰ ਦੇ ਸਟਾਫ ਮੈਂਬਰ ਰਵਿੰਦਰ ਸ਼ਰਮਾ ਦੇ ਪਿਤਾ ਅਤੇ sachkahoon ਦੇ ਸੰਪਾਦਕ ਤਿਲਕਰਾਜ ਇੰਸਾਂ ਦੇ ਮਾਮਾ ਜੀ ਸਨ। ਰਤਨ ਚੰਦ ਇੰਸਾਂ ਨੇ ਪਿੰਡ ਹੀਰਕੇ ਦੇ ਤੀਜੇ ਅਤੇ ਬਲਾਕ ਝੁਨੀਰ ਦੇ 22ਵੇਂ ਸਰੀਰਦਾਨ ਬਣਨ ਦਾ ਮਾਣ ਹਾਸਲ ਕੀਤਾ ਹੈ। ਸਰੀਰਦਾਨ ਤੋਂ ਪਹਿਲਾਂ ਉਹਨਾਂ ਦੀਆਂ ਅੱਖਾਂ ਨੂੰ ਸੁਰੱਖਿਅਤ ਕੱਢ ਕੇ I bank ਪਹੁੰਚਾਇਆ ਗਿਆ, ਜੋ ਦੋ ਵਿਅਕਤੀਆਂ ਨੂੰ ਰੋਸ਼ਨੀ ਪ੍ਰਦਾਨ ਕਰਨਗੀਆਂ। ਦੱਸ ਦਈਏ ਕਿ ਬਲਾਕ ਝੁਨੀਰ ਦੇ ਬਲਾਕ ਪ੍ਰੇਮੀ ਸੇਵਕ ਡਾਕਟਰ ਸੇਵਕ ਇੰਸਾਂ ਨੇ ਦੱਸਿਆ ਕਿ ਰਤਨ ਚੰਦ ਇੰਸਾਂ ਡੇਰਾ ਸੱਚਾ ਸੌਦਾ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਸਨ। ਮਾਨਵਤਾ ਭਲਾਈ ਦੇ ਹਰ ਕਾਰਜ ਵਿੱਚ ਵੱਧ ਚੜ੍ਹ ਕੇ ਉਹ ਹਿੱਸਾ ਲੈਂਦੇ ਰਹੇ। ਉਹਨਾਂ ਦਾ ਦੇਹਾਂਤ ਹੋਣ ਉੱਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਧਰਮ ਪਤਨੀ ਮਹਿੰਦਰ ਕੌਰ ਦੇਵੀ ਇੰਸਾਂ, ਸਪੁੱਤਰ ਨਰਿੰਦਰ ਇੰਸਾਂ, ਰਵਿੰਦਰ ਇੰਸਾਂ, ਨੋਹਾਂ ਰੁਪਿੰਦਰ ਕੌਰ ਇੰਸਾਂ, ਮੋਨਿਕਾ ਇੰਸਾਂ ਆਦਿ ਨੇ ਉਹਨਾਂ ਵੱਲੋਂ ਕੀਤੇ ਗਏ ਪ੍ਰਣ ਨੂੰ ਪੂਰਾ ਕਰਦਿਆਂ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਦੇ ਲਈ ਮਹਾਵੀਰ ਮੈਡੀਕਲ ਕਾਲਜ ਅਤੇ ਰਿਸਰਚ ਸੈਂਟਰ ਮੁਰਾਦਾਬਾਦ, ਉੱਤਰ ਪ੍ਰਦੇਸ਼ ਲਈ ਦਾਨ ਕੀਤਾ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ, ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਕਮੇਟੀ ਦੇ ਭਾਈ ਅਤੇ ਭੈਣਾਂ ਅਤੇ ਹੋਰ ਸਮਾਜਿਕ ਅਤੇ ਕਿਸਾਨ ਜਥੇਬੰਦੀਆਂ ਵੀ ਹਾਜ਼ਰ ਸਨ।
ਹਾਂ, ਜਿਹੜਾ ਰਤਨ ਚੰਦ ਆ ਆਪਣਾ ਬਹੁਤ ਬੰਦਾ ਚੰਗਾ ਸੀ, ਮਿਹਨਤੀ ਸੀ ਜੀ। ਇਹ ਆਪਦਾ ਸਰੀਰ ਦਾਨ ਕਰ ਰਿਹਾ ਹੈਗਾ। ਜੋ ਸਰੀਰ ਦਾਨ ਕਰ ਰਿਹਾ, ਇਹ ਆਪਣੀ ਦੁਨੀਆ ਵਾਸਤੇ ਜਿਹੜੀਆਂ ਅੱਖਾਂ ਦਾਨ ਕਰਦਾ, ਉਹ ਵੀ ਦੁਨੀਆ ਵਾਸਤੇ ਕਰਦਾ। ਜਿਹੜਾ ਕੋਈ ਹੋਰ ਸਰੀਰ ਆ, ਉਹ ਵੀ ਦਾਨ ਕਰ ਰਿਹਾ ਹੈਗਾ। ਬਹੁਤ ਕੰਮਕਾਰ ਕਰਦਾ ਜੀ, ਚੰਗਾ ਬੰਦਾ ਗਾ, ਬਹੁਤ ਸੇਵਾਦਾਰ ਸੀ ਇਹ ਜੀ, ਬਹੁਤ ਚੰਗਾ ਬੰਦਾ ਸੀ।
ਇੱਕ ਸਰਪੰਚ ਹੋਣ ਦੇ ਨਾਤੇ ਕੀ ਸੰਦੇਸ਼ ਦਿਓਗੇ ਲੋਕਾਂ ਨੂੰ ਤੁਸੀਂ?
ਇਹ ਜੀ ਸਰਪੰਚ ਹੋਣ ਦੇ ਨਾਤੇ ਜੀ ਇਹ ਦੇਵਾਂਗੇ ਵੀ ਬਹੁਤ ਧੰਨਵਾਦ ਆ ਇਸ ਰਤਨ ਚੰਦ ਦਾ ਵੀ ਬਹੁਤ ਮਿਹਨਤੀ ਬੰਦਾ, ਬਹੁਤ ਚੰਗੇ ਕੰਮ ਕਰੇ ਨੇ, ਬਹੁਤ ਦੁਨੀਆ ਨੂੰ ਯੋਗਦਾਨ ਦਿੱਤਾ।
ਸਤਿ ਸ੍ਰੀ ਅਕਾਲ ਜੀ, ਮੈਂ ਤੋਤਾ ਸਿੰਘ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਧਾਰਮਿਕ ਵਿੰਗ ਮਾਨਸਾ ਬੰਨਿਓ।
ਇਹ ਬੇਨਤੀ ਕਰਦਾ ਕਿ ਹਰ ਇੱਕ ਨੂੰ, ਹਰ ਪ੍ਰਾਣੀ ਨੂੰ ਸਰੀਰ ਦਾਨ ਕਰਨਾ ਚਾਹੀਦਾ, ਜਿਵੇਂ ਬਾਬਾ ਰਤਨ ਚੰਦ ਸ਼ਰਮਾ ਜੀ ਨੇ ਕੀਤਾ, ਇਹ ਉਪਰਾਲਾ ਕਰਨਾ ਚਾਹੀਦਾ। ਬਹੁਤ ਵਧੀਆ ਸੀਗੇ ਜੀ, ਵਧੀਆ ਇਨਸਾਨ ਸਨ। ਸਾਡੇ ਨਾਲ ਡੇਰੇ ਨਾਲ ਵੀ ਜੁੜੇ ਹੋਏ ਸਨ, ਡੇਰਾ ਸੱਚਾ ਸੌਦਾ ਨਾਲ ਜੁੜੇ ਹੋਏ ਸੀ, ਡੇਰਾ ਬਾਬਾ ਭਗਵਾਨ ਦਾਸ ਜੀ ਟੇਲਾਂ ਵਾਲੇ, ਉਹਨਾਂ ਨਾਲ ਵੀ ਇਹ ਜੁੜੇ ਹੋਏ ਸੀ। ਵਧੀਆ ਪਰਿਵਾਰ ਹੈ ਜੀ, ਵਧੀਆ ਇਨਸਾਨ ਸਨ।
ਇੱਕ ਮ੍ਰਿਤਕ ਸਰੀਰ ਹੋਣ ਦੇ ਨਾਤੇ ਕਿ ਕਿਸਾਨ ਜਥੇਬੰਦੀ ਦੇ ਆਗੂ ਤੁਸੀਂ ਕੀ ਸੰਦੇਸ਼ ਦਿਓਗੇ?
ਸੰਦੇਸ਼ ਅਸੀਂ ਤਾਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ, ਪੂਰੇ ਵਰਲਡ ਨੂੰ, ਵੀ ਇਹ ਸਰੀਰ ਦਾਨ ਕਰਨਾ ਚਾਹੀਦਾ ਗਾ, ਕਿਸੇ ਦੇ ਕੰਮ ਆ ਸਕੇ, ਜਿਵੇਂ ਅੱਖਾਂ ਦਾਨ ਨੇ ਜਾਂ ਸਰੀਰ ਦਾਨ ਹੈ, ਕੋਈ ਵੀ ਅੰਗ ਊਂ ਵੀ ਆਪਾਂ ਸੰਸਕਾਰ ਵੀ ਕਰਦੇ ਹਾਂ, ਇਹ ਜ਼ਰੂਰੀ ਹੈ ਕਰਨਾ।
ਸਾਡੇ ਫਾਦਰ ਸਾਹਿਬ ਨੇ ਬੜੇ ਪੁਰਾਣੇ ਸਮੇਂ ਤੋਂ ਨਾਮ ਲਿਆ ਹੋਇਆ ਸੀ ਅਤੇ ਉਹ ਗੁਰੂ ਦੇ ਨਾਲ ਜੁੜੇ ਹੋਏ ਸਨ। ਉਹਨਾਂ ਨੇ ਆਪਣੀ ਇੱਛਾ ਦੇ ਅਨੁਸਾਰ ਹੀ ਆਪਣਾ ਜਿਹੜਾ ਸਰੀਰ ਦਾਨ ਕਰਨ ਦਾ ਪ੍ਰਣ ਕੀਤਾ ਹੋਇਆ ਸੀ ਅਤੇ ਉਹ ਸਾਨੂੰ ਹਮੇਸ਼ਾ ਹੀ ਕਿਹਾ ਕਰਦੇ ਸੀ ਕਿ ਸਰੀਰ ਦਾਨ ਮੇਰਾ ਕਰਿਓ, ਮੈਨੂੰ ਸੰਸਕਾਰ ਕਰਨ ਦੀ ਬਜਾਏ ਤੁਸੀਂ ਸਰੀਰ ਦਾਨ ਹੀ ਕਰਨਾ। ਤਾਂ ਇਸ ਗੱਲ ਨੂੰ ਉਹਨਾਂ ਦੀ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਅੱਜ ਉਹਨਾਂ ਦੇ ਕੀਤੇ ਹੋਏ ਪ੍ਰਣ 'ਤੇ ਫੁੱਲ ਚੜ੍ਹਾਉਂਦੇ ਹੋਏ ਅੱਜ ਉਹਨਾਂ ਦਾ ਸਰੀਰ ਦਾਨ ਕਰ ਰਹੇ ਹਾਂ ਅਤੇ ਇਹ ਸਰੀਰ ਦਾਨ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਂ ਦੀ ਪ੍ਰੇਰਨਾ 'ਤੇ ਚੱਲਦਿਆਂ ਹੀ ਅਸੀਂ ਕਰ ਰਹੇ ਹਾਂ। ਉਹਨਾਂ ਨੇ ਜੋ ਪ੍ਰੇਰਨਾ ਸਾਨੂੰ ਦਿੱਤੀ ਹੈ, ਇਸ ਨਾਲ ਬਹੁਤ ਸਾਰੇ ਜਿਹੜੇ ਨਵੇਂ ਡਾਕਟਰ ਨੇ ਉਹ ਪੈਦਾ ਹੋਣਗੇ, ਨਵੇਂ ਮੁੰਡੇ ਕੁਛ ਸਿੱਖਣਗੇ, ਨਵੇਂ ਮੁੰਡੇ ਕੁੜੀਆਂ ਬੱਚਿਆਂ ਨੂੰ ਸਿੱਖਣ ਨੂੰ ਬਹੁਤ ਕੁਛ ਮਿਲੇਗਾ ਅਤੇ ਨਵੇਂ ਡਾਕਟਰ ਪੈਦਾ ਹੋਣਗੇ। ਇਹਨਾਂ ਦੇ ਸਰੀਰ 'ਤੇ ਸਾਨੂੰ ਮਾਣ ਮਹਿਸੂਸ ਹੋ ਰਿਹਾ।
ਇਸ ਪਿੰਡ ਦੇ ਵਿੱਚ ਪਹਿਲਾਂ ਵੀ ਕੋਈ ਸਰੀਰ ਦਾਨ ਹੋਇਆ?
ਪਹਿਲਾਂ ਦੋ ਸਰੀਰ ਦਾਨ ਹੋ ਚੁੱਕੇ ਆ, ਇਹ ਤੀਜਾ ਸਰੀਰ ਦਾਨ ਹੈ।
ਕਿਸ ਤਰ੍ਹਾਂ ਦਾ ਪਰਿਵਾਰ ਦੇ ਵਿੱਚ ਉਹਨਾਂ ਦਾ ਰੁਤਬਾ ਸੀ ਜਾਂ ਕਿਸ ਤਰ੍ਹਾਂ ਦੀ ਉਹ ਗੱਲਬਾਤ ਕਰਦੇ ਸਨ?
ਉਹ ਪਰਿਵਾਰ ਦੇ ਵਿੱਚ ਐਸੇ ਰਸੂਖਦਾਰ ਵਿਅਕਤੀ ਸਨ ਜਿਹੜੇ ਸਾਰੇ ਪਰਿਵਾਰ ਨੂੰ ਧਰਮ ਨਾਲ ਜੋੜ ਕੇ ਰੱਖਣ ਵਾਲੇ ਵਿਅਕਤੀ ਸਨ। ਉਹਨਾਂ ਨੇ ਹਮੇਸ਼ਾ ਹੀ ਸਾਰੇ ਪਰਿਵਾਰ ਨੂੰ ਬੰਨ੍ਹ ਕੇ ਰੱਖਿਆ ਅਤੇ ਡੇਰੇ ਦੇ ਨਾਲ ਜੁੜਨ ਵਾਸਤੇ ਹਮੇਸ਼ਾ ਕਿਹਾ, ਡੇਰਾ ਸੱਚਾ ਸੌਦਾ ਦੇ ਨਾਲ ਹਮੇਸ਼ਾ ਜੁੜਨ ਵਾਸਤੇ ਉਹਨਾਂ ਨੇ ਸਾਨੂੰ ਪ੍ਰੇਰਨਾ ਦਿੱਤੀ ਹੈ।
ਸ਼ਰੀਰ ਦਾਨੀ ਰਤਨ ਚੰਦ ਇਨਸਾਨ ਅਮਰ ਰਹੇ, ਅਮਰ ਰਹੇ। ਨੇਤਰ ਦਾਨੀ ਰਤਨ ਚੰਦ ਇਨਸਾਨ।
ਤਾਂ ਵੇਖਿਆ ਤੁਸੀਂ, sachkahoon web department ਦੇ ਨਿਊਜ਼ ਐਡੀਟਰ ਪੱਤਰਕਾਰ ਰਵਿੰਦਰ ਸ਼ਰਮਾ ਦੇ ਪਿਤਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜ ਕਾਰਜਾਂ ਦੇ ਲਈ ਦਾਨ ਕੀਤਾ ਗਿਆ ਅਤੇ ਅਜਿਹਾ ਕਰਨਾ ਮਾਨਵਤਾ ਤੇ ਬਹੁਤ ਵੱਡੀ ਪਰਿਵਾਰ ਵੱਲੋਂ ਚੰਗੀ ਪਹਿਲ ਹੈ ਅਤੇ ਮਾਨਵਤਾ ਤੇ ਵੱਡਾ ਪਰਉਪਕਾਰ ਕੀਤਾ ਹੈ। ਇਹਨਾਂ ਤਸਵੀਰਾਂ ਨੂੰ ਵੇਖ ਕੇ ਸਮਾਜ ਨੂੰ ਸੇਧ ਲੈਣ ਦੀ ਲੋੜ ਹੈ ਕਿ ਮ੍ਰਿਤ ਸਰੀਰ ਨੂੰ ਅਗਨੀ ਭੇਂਟ ਕਰਨ ਦੀ ਬਜਾਏ ਸੁਆਹ ਬਣ ਜਾਣਾ ਹੈ। ਅਗਨੀ ਭੇਂਟ ਕਰਨ ਤੋਂ ਬਾਅਦ ਅਤੇ ਇੱਕ ਸਰੀਰ ਉੱਤੇ ਦਰਜਨਾਂ ਡਾਕਟਰ ਹੈ ਜਿਹੜੇ ਰਿਸਰਚ ਕਰਕੇ ਆਪਣਾ ਭਵਿੱਖ ਸਵਾਰਦੇ ਹਨ। ਤਾਂ ਅਜਿਹੇ 'ਚ ਸਰੀਰ ਦਾਨ ਕਰਨ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਡੇਰਾ ਸੱਚਾ ਸੌਦਾ। sachkahoon ਵੀ ਇਸ ਪਰਿਵਾਰ ਨੂੰ ਦਿਲੋਂ ਸੈਲੂਟ ਕਰਦਾ ਹੈ।